Sarbjit sangrurvi ਦੀ ਰਚਨਾ। ਕਿੱਕਰ ਸਫ਼ੈਦਾ ਤੂਤ ਲਾਵਾਂ ਸੰਗਰੂਰਵੀ, ਲਾਵਾਂ ਤਰੇਕ ਨਾਲੇ ਬੇਰੀ। ਕਿੱਕਰ ਸਫ਼ੈਦਾ ਤੂਤ ਲਾਵਾਂ ਸੰਗਰੂਰਵੀ, ਲਾਵਾਂ ਤਰੇਕ ਨਾਲੇ ਬੇਰੀ। ਅੰਬ ਜਾਮਣ ਸੇਬ ਚੰਗੇ ਸੰਗਰੂਰਵੀ, ਚੰਗੀ ਲੱਗੇ ਮੈਨੂੰ ਨਿੰਮ ਬਥੇਰੀ, ਚੰਗੀ ਲੱਗੇ ਮੈਨੂੰ ਨਿੰਮ ਬਥੇਰੀ। ਜੀਵਨ ਖੇਡ ਸਮਝ ਹੱਸਦਾ ਵਸਦਾ ਦਿਨ ਬਿਤਾਵਾਂ, ਰਹਿ ਵਿੱਚ ਅਨੁਸ਼ਾਸਨ ਸੰਗਰੂਰਵੀ, ਸੋਚੀ ਸਮਝੀ ਮੰਜ਼ਿਲ ਪਾਵਾਂ। ਰਹਿ ਵਿੱਚ ਅਨੁਸ਼ਾਸਨ ਸੰਗਰੂਰਵੀ, ਸੋਚੀ।